ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਪਰਮੇਸ਼ਰ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ। ਤੇ ਗੱਲ ਆਪਾਂ ਫੇਰ ਅੱਜ ਕੋਈ ਰੋਡ ਦੀ ਕਰਦੇ ਆਂ। ਰੋਡ ਤੇ ਸਾਉਣ ਭਾਦੋ ਤੋਂ ਬਾਅਦ ਨਾ ਹੁਣ ਅੱਸੂ ਸ਼ੁਰੂ ਹੋ ਗਿਆ ਤੇ ਦਰਖਤ ਵੀ ਪੂਰੇ ਵਧੇ ਹੋਏ ਐ, ਐਂ ਵਧੀਆ। ਪਹਿਲਾਂ ਕੀ ਹੁੰਦਾ ਸੀ, ਮੈਂ ਦੇਖਦਾ ਹੁੰਦਾ ਸੀ ਵੀ ਸਾਉਣ ਭਾਦੋ ਤੋਂ ਬਾਅਦ ਨਾ, ਜਦੋਂ ਅਸੀਂ ਛੋਟੇ ਹੁੰਦੇ ਸੀ, ਦੇਖਦੇ ਵੀ ਬੇਲਦਾਰਾਂ ਨੇ ਦਰਖਤਾਂ ਦੀਆਂ ਡਾਹਣੀਆਂ ਕੱਟਣੀਆਂ ਤੇ ਆਹ ਸਾਈਡ ਤੇ ਜਿਹੜਾ ਪੱਕੀ ਸੜਕ ਤੱਕ ਚੜ੍ਹਦਾ ਹੁੰਦਾ ਘਾਹ, ਇਹਨੂੰ ਸਾਫ਼ ਕਰਨਾ ਤੇ ਸਾਈਡਾਂ ਮੰਨ ਕੇ ਚਾਰ ਪੰਜ ਫੁੱਟ ਸਾਈਡ ਸੜਕ ਦੀ ਵਧੀਆ ਬਣਾਈ ਹੁੰਦੀ ਸੀ। ਵੀ ਮੰਨ ਲਓ ਜਿਵੇਂ ਤੁਹਾਨੂੰ ਮੈਂ ਦਿਖਾਉਣਾ, ਜਿਵੇਂ ਇੱਥੇ ਆ ਦੇਖੋ, ਇੱਥੇ ਸਾਫ਼ ਥਾਂ ਹੈ ਜਾਂ ਇੱਧਰ ਸਾਫ਼ ਥਾਂ ਕੀਤਾ ਵਾ, ਇਹ ਤਾਂ ਖੈਰੇ ਬਾਬਾ ਨੇ ਕੀਤਾ ਵਾ, ਡੇਰੇ ਵਾਲਿਆਂ ਨੇ। ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਹੁਣ ਉਹ ਮਹਿਕਮਾ ਕਿੱਧਰ ਗਿਆ ਕਿ ਕਿੱਥੇ ਸੌਂ ਗਿਆ ਜਾ ਕੇ, ਕਿਉਂਕਿ ਨਾ ਤਾਂ ਕੋਈ ਇੱਥੇ ਧਿਆਨ ਹੈ। ਪਹਾੜੀ ਕਿੱਕਰਾਂ ਬਹੁਤ ਹੋਈਆਂ ਨਾ ਖਤਾਨਾਂ ਦੇ ਵਿੱਚ ਨਾ, ਸਾਈਡ ਤੇ ਸੜਕ ਦੇ, ਉਹ ਕਿੱਕਰਾਂ ਕਿਸੇ ਕੰਮ ਨਹੀਂ ਆਉਂਦੀਆਂ। ਨਾ ਤਾਂ ਆਉਂਦੀਆਂ ਮੰਨ ਕੇ ਚੱਲੀਏ ਆਪਾਂ ਲੱਕੜ ਦੇ ਕੰਮ, ਬਾਲਣ ਦੇ ਕੰਮ, ਨਾ ਕਿਸੇ ਹੋਰ ਤਰੀਕੇ ਨਾਲ। ਤੇ ਕੰਡੇ ਬਹੁਤ ਹੁੰਦੇ ਉਹਨਾਂ ਦੇ, ਤੇ ਉਹਨਾਂ ਦੀਆਂ ਜਿਹੜੀਆਂ ਲਗਰਾਂ ਵੱਧ ਕੇ, ਡਾਹਣੀਆਂ ਵੱਧ ਕੇ ਸੜਕ ਤੇ ਆਈਆਂ ਵੀਆਂ। ਹੁਣ ਉਹ ਕੀ ਹੈ ਵੀ ਜਦੋਂ ਮਾਤੜ ਭਰਾ ਕੋਈ ਮੋਟਰਸਾਈਕਲ ਸਕੂਟਰ ਤੇ ਲੰਘਦਾ ਤਾਂ ਉਹਦੇ ਮੂੰਹ ਤੇ ਵੱਜਦੀਆਂ, ਜੇ ਸਹਿ ਸੁਭਾਅ ਲੰਘਦਾ ਹੋਵੇ ਕਦੇ ਕੋਈ। ਹੁਣ ਗੱਲ ਇਹ ਹੈ ਵੀ ਮਹਿਕਮਾ ਜਦੋਂ ਗੱਡੀ ਮੋਟਰਸਾਈਕਲ ਜਦੋਂ ਬੰਦਾ ਨਵਾਂ ਖਰੀਦਦਾ ਹੈ, ਉਹਨਾਂ ਤੋਂ ਰੋਡ ਟੈਕਸ ਲਿਆ ਜਾਂਦਾ, ਤੇ ਫਿਰ ਭਾਈ ਇਹ ਰੋਡ ਦੀ ਕਿਉਂ ਨਹੀਂ ਕਾਂਟ ਛਾਂਟ ਕੀਤੀ ਜਾਂਦੀ, ਕਿਉਂ ਨਹੀਂ ਉਹਨਾਂ ਦਰਖਤਾਂ ਨੂੰ ਛਾਂਗਿਆ ਜਾਂਦਾ, ਉਹ ਡਾਹਣੀਆਂ ਜਿਹੜੀਆਂ ਅੱਗੇ ਆਉਂਦੀਆਂ ਉਹਨਾਂ ਨੂੰ ਵੱਧ ਉਹ ਕੀਤਾ ਜਾਂਦਾ। ਆਹ ਦੇਖੋ, ਸਾਈਡਾਂ ਤੇ ਟੋਏ ਪਏ ਆ ਸੜਕ ਦੇ, ਕੋਈ ਮਤਲਬ ਕਿ ਉਹ ਨਹੀਂ ਹੈਗਾ। ਹੁਣ ਸਮਝ ਨਹੀਂ ਆਉਂਦੀ ਵੀ ਇਹ ਕਹਾਣੀ ਕੀ ਹੈ। ਹੁਣ ਜਾਂ ਤਾਂ ਭਾਈ ਉਹ ਮਹਿਕਮਾ ਹੀ ਬੰਦ ਹੋ ਗਿਆ, ਫਿਰ ਤਾਂ ਟੈਕਸ ਲੈਣਾ ਹੀ ਛੱਡ ਦਿਓ, ਗੱਲਾਂ ਛੱਡੋ ਵੀ ਟੈਕਸ ਖਤਮ, ਭਾਈ ਆਪਦੇ ਆਪੋ ਆਪਣੇ ਪਿੰਡਾਂ ਦਾ ਲੋਕ ਕਰ ਲੈਣ। ਹੁਣ ਸਮਝ ਨਹੀਂ ਆਉਂਦੀ ਕਹਾਣੀ ਵੀ ਇਹ ਕੀ ਹੈ। ਤੇ ਲੰਘਣ ਟੱਪਣ ਵਾਲਿਆਂ ਦਾ ਨੁਕਸਾਨ ਬਹੁਤ ਹੁੰਦਾ। ਕਈ ਥਾਂ ਤੇ ਤਾਂ ਮੈਂ ਦੇਖਿਆ ਵੀ ਬੇਰੀ ਦੀਆਂ ਟਾਹਣੀਆਂ ਵੀ ਅੱਗੇ ਆਈਆਂ, ਤੇ ਬੇਰੀ ਦੇ ਕੰਡੇ ਤਾਂ ਬਹੁਤ ਹੀ ਖਤਰਨਾਕ ਹੁੰਦੇ ਆ, ਉਹ ਹੁੰਦੇ ਆ ਕੁੰਡੀ ਮੁੜੇ ਜੇ, ਤੇ ਜੇ ਕਿਤੋਂ ਜਿੱਥੋਂ ਦੀ ਲੰਘ ਗਿਆ ਬਲੇਡ ਵਾਂਗੂ ਫਿਰ ਜਾਂਦਾ। ਤੇ ਹੁਣ ਸਮਝ ਨਹੀਂ ਆਉਂਦੀ ਵੀ ਇਹ ਭਾਈ ਕਿਉਂ ਨਹੀਂ ਸਰਕਾਰ ਸੁਣਦੀ, ਤੇ ਨਾ ਹੀ ਸਾਡੇ ਲੋਕ ਆ ਕੋਈ ਕੋਈ ਬੋਲਦਾ। ਆਹ ਦੇਖਿਓ ਹੁਣ ਇੱਥੇ ਦਿਖਾਉਣਾ ਤੁਹਾਨੂੰ ਮੈਂ, ਆਹ ਪਹਾੜੀ ਕਿੱਕਰ ਦੇ ਕੰਡੇ ਆ, ਦੇਖ ਲਓ ਸੜਕ ਤੇ ਆਏ ਪਏ ਆ ਨਾ, ਆਹ ਦੇਖ ਲਓ ਸੜਕ ਤੇ ਆਏ ਪਏ ਨਾ। ਹੁਣ ਇਹ ਜੇ ਕੋਈ ਸਕੂਟਰ ਵਾਲਾ ਲੰਘਦਾ ਹੈ, ਮੋਟਰਸਾਈਕਲ ਵਾਲਾ, ਤੇ ਉਹਦੇ ਵੱਜਣਗੇ। ਹੁਣ ਮੈਨੂੰ ਸਾਡੇ ਲੋਕਾਂ ਦੀ ਸਮਝ ਵੀ ਨਹੀਂ ਆਉਂਦੀ ਵੀ ਕੋਈ ਬੋਲਦਾ ਕਿਉਂ ਨਹੀਂ। ਕਮ ਸੇ ਕਮ ਆਪਣੇ ਪਿੰਡ ਲਈ ਇਹ ਕੋਈ ਵੀਡੀਓ ਪਾਓ, ਕੋਈ ਕਿਸੇ ਨੂੰ ਲਿਖ ਕੇ ਦਿਓ। ਸਮਝ ਨਹੀਂ ਆਉਂਦੀ ਵੀ ਅਸੀਂ ਵੀ ਕਿਉਂ ਇੰਨੇ ਸੌਂ ਗਏ ਹਾਂ।
ਅਸੀਂ ਵੀ ਬਾਹਲੇ ਬੇਸਲੇ ਹੋ ਗਏ ਆ ਵੀ ਸਾਰਾ ਕੁਝ ਸਰਕਾਰਾਂ ਦੀ ਛੱਡਤਾ ਵੀ ਉਹੀ ਕਰੀ ਜਾਣ। ਥੋੜ੍ਹੀ ਮੋਟੀ ਆਪ ਹਿੱਲ ਚੇਲ ਕਰੋ, ਫੇਰ ਹੀ ਇਹ ਹੁੰਦਾ। ਹਰ ਇੱਕ ਨੂੰ ਸੁੱਤੇ ਨੂੰ ਜਗਾਉਣਾ ਪੈਂਦਾ। ਜੇ ਹੁਣ ਆਪਾਂ ਕਹੀਏ ਵੀ ਸਰਕਾਰ, ਉਹਨਾਂ ਨੂੰ ਕੋਈ ਮਤਲਬ ਨਹੀਂ, ਉਹਨਾਂ ਨੇ ਤੁਹਾਡੇ ਤੋਂ ਵੋਟਾਂ ਲੈ ਲਈਆਂ, ਗੱਲ ਫੇਰ ਆ ਵੀ ਪੰਜ ਸਾਲਾਂ ਨੂੰ ਫੇਰ ਵੋਟਾਂ ਆਉਣਗੀਆਂ, ਫੇਰ ਤੁਹਾਡੇ ਨਾਲ ਉਹ ਕਰਨਗੇ। ਅਸਲ ਗੱਲ ਕੀ ਹੈ, ਸਾਡੇ 'ਚ ਵੀ ਲੋਕਾਂ 'ਚ ਇਹ ਹੋਏ ਪਿਆ, ਅਸੀਂ ਨਿੱਜੀ ਸਵਾਰਥਾਂ ਵਾਲੇ ਹੋਏ ਪਏ ਹਾਂ ਵੀ ਮੇਰਾ ਮੁੰਡਾ ਭਰਤੀ ਕਰਾ ਦੇ ਤੇ ਸਾਡੀ ਕੁੜੀ ਨੂੰ ਮਾਸਟਰੀ ਲਵਾ ਦਿਓ ਤੇ ਫਲਾਨੇ ਦੀ ਬਦਲੀ ਕਰਾ ਦੇ, ਉਹ ਐਂ ਕਰਦਾ, ਉਹਨੂੰ ਐਂ ਕਰਦੇ। ਬਸ ਇੰਨੀ ਜੋਗੇ ਆ ਅਸੀਂ, ਸੋਸ਼ਲ ਕੰਮਾਂ ਤੋਂ ਪਰੇ ਹੋ ਗਏ। ਜਿਵੇਂ ਜਿਵੇਂ ਪੜ੍ਹੇ ਲਿਖੇ ਹੋ ਗਏ ਨਾ ਲੋਕ, ਉਵੇਂ ਉਵੇਂ ਬੇਵਕੂਫ ਹੋ ਗਏ ਅਸੀਂ। ਪਹਿਲਾਂ ਹੁੰਦਾ ਸੀ ਵੀ ਜਦੋਂ ਆਹ ਸਾਉਣ ਭਾਦੋਂ ਲੰਘਦਾ ਸੀ, ਉਸ ਤੋਂ ਬਾਅਦ ਸੜਕਾਂ ਦੇ ਸਾਈਡਾਂ ਤੇ ਮਿੱਟੀ ਵੀ ਪਾਉਂਦੇ ਹੁੰਦੇ ਸੀ ਪਿੰਡਾਂ ਵਾਲੇ ਲੋਕ ਇਕੱਠੇ ਹੋ ਕੇ। ਹੁਣ ਮਿੱਟੀ ਪਾਉਣੀ ਤਾਂ ਦੂਰ ਦੀ ਗੱਲ, ਕਿਸੇ ਨੂੰ ਲਿਖ ਕੇ ਨਹੀਂ ਕੋਈ ਭੇਜ ਸਕਦਾ ਵੀ ਭਾਈ ਅਸੀਂ ਆਹ ਲਿਖ ਕੇ ਦਿੰਦੇ ਹਾਂ, ਸਾਡੇ ਪਿੰਡ ਸੜਕ ਤੇ ਆਹ ਹਾਲ ਹੈ, ਆਹ ਦੇਖੋ ਕੋਈ ਡਾਹਣੇ ਸੜਕ ਤੇ ਵਧੇ ਪਏ ਹੈ। ਉਹ ਜਦੋਂ ਕਿਤੇ ਕੋਈ ਗੱਡੀ ਲੰਘਦੀ ਹੈ, ਉਦੋਂ ਫਿਰ ਉਹ ਕਈ ਵਾਰੀ ਸਾਈਡ ਦੇਣ ਵੇਲੇ ਕਿਸੇ ਹੋਰ ਦਾ ਕੰਘਾ ਕਰਨ ਵਾਲੀ ਗੱਲ ਹੋ ਜਾਂਦੀ ਹੁੰਦੀ ਹੈ। ਤੇ ਹੁਣ ਇਹਦੇ ਬਾਰੇ ਭਾਈ ਥੋੜ੍ਹਾ ਸੋਚਿਆ ਕਰੋ, ਕਿਉਂਕਿ ਸਾਰਿਆਂ ਨੇ ਲੰਘਣਾ। ਮੈਂ ਕਹਿੰਦਾ ਵੀ ਰੋਡ ਤੋਂ ਬਿਨਾਂ ਕਿਸੇ ਦਾ ਵੀ ਨਹੀਂ ਸਰਦਾ, ਚਾਹੇ ਉਹ ਗਰੀਬ ਹੈ ਤੇ ਚਾਹੇ ਅਮੀਰ ਹੈ, ਲੰਘਣਾ ਹਰੇਕ ਨੇ ਹੈ। ਹਾਂ, ਮੇਰੇ ਵਰਗੇ ਮਾਤੜ ਭਰਾ ਨੂੰ ਜ਼ਿਆਦਾ, ਜਿਨ੍ਹਾਂ ਨੇ ਮੋਟਰ ਮੋਟਰਸਾਈਕਲ ਤੇ ਜਾਣਾ ਹੁੰਦਾ, ਤੇ ਵੱਡੀਆਂ ਵੱਡੀਆਂ ਚਲੋ ਕਾਰਾਂ ਵਾਲਿਆਂ ਦਾ ਸਰ ਜਾਂਦਾ, ਜਾਂ ਜਿਹੜਾ ਬੱਸ ਤੇ ਜਾਂਦਾ ਉਹਦਾ ਵੀ ਸਰ ਜਾਂਦਾ, ਪਰ ਜਿਹੜੇ ਮੋਟਰਸਾਈਕਲ ਤੇ ਲੰਘਣ ਵਾਲੇ ਹੁਣ ਇੱਥੇ ਦੇਖ ਲਓ, ਤੁਹਾਨੂੰ ਮੈਂ ਦਿਖਾਉਣਾ, ਇਹ ਆਹ ਆਹ ਥਾਂ ਹੈ, ਇੱਥੇ ਇੰਨੀ ਪਹਾੜੀ ਕਿੱਕਰ ਆ ਦੇਖੋ ਸੜਕ ਦੇ ਉੱਤੇ ਆਈ ਪਈ ਹੈ, ਠੀਕ ਹੈ। ਆਹ ਦੇਖ ਲਓ ਇੱਧਰਲੇ ਪਾਸੇ, ਇਹ ਤਕਰੀਬਨ ਮੇਰਾ ਖਿਆਲ ਹੈ ਵੀ ਜਲਾਲ ਲੰਘ ਕੇ ਦਿਆਲਪੁਰੇ ਭਾਈਕੇ ਦਾ ਦੀ ਹੱਦ ਆ ਗਈ ਹੈ। ਤੇ ਆਹ ਦੇਖੋ ਇੱਥੇ ਕਿੰਨਾ ਬੁਰਾ ਹਾਲ ਹੈ। ਇੱਥੇ ਨਾ ਪੂਰੀਆਂ ਡਾਹਣੀਆਂ, ਮੈਂ ਤੁਹਾਨੂੰ ਉੱਥੇ ਰੋਕ ਕੇ ਦਿਖਾਊਂ ਇਹ ਕਿੱਥੇ ਆ ਆ ਗਈਆਂ ਡਾਹਣੀਆਂ ਦਾ ਕੀ ਹਾਲ ਹੈ। ਇਹ ਆਹ ਦੇਖੋ, ਆਹ ਪਹਾੜੀ ਕਿੱਕਰ ਹੈ, ਆਹ ਪਹਾੜੀ ਕਿੱਕਰ ਹੈ, ਸੜਕ ਦੇ ਕਿੱਥੋਂ ਤੱਕ ਆਈਆਂ ਇਹ ਹੁਣ ਧਿਆਨ ਨਾਲ ਤੁਸੀਂ ਦੇਖ ਲਿਓ, ਠੀਕ ਹੈ ਨਾ। ਆਹ ਦੇਖੋ ਸੜਕ ਪੱਕੀ ਤੋਂ ਵੀ ਗਾਂਹ ਲੰਘੀਆਂ ਵੀਆਂ ਇਹ, ਠੀਕ ਹੈ। ਪਰ ਗੱਲ ਕੀ ਹੈ ਵੀ ਕਹਿਣ ਨੂੰ ਤਿਆਰ ਨਹੀਂ ਕੋਈ। ਇਹ ਦਿਆਲਪੁਰੇ ਭਾਈਕੇ ਦੇ ਵਿੱਚ ਕੋਠੇ ਸਰਜੀਤਪੁਰੇ ਪੈਂਦੇ ਆ, ਉੱਥੇ ਹੈ ਸਿੱਧੂ ਮੈਰਿਜ ਪੈਲਸ ਦੇ ਸਾਹਮਣੇ। ਤੇ ਗੱਲ ਇਹ ਹੈ ਵੀ ਅਸੀਂ ਕਿਸੇ ਨੂੰ ਕਹਿਣ ਨੂੰ ਤਿਆਰ ਨਹੀਂ। ਚਲੋ ਖੈਰ ਸਾਡਾ ਕੰਮ ਹੈ ਵੀ ਜਿੰਨਾ ਕੁ ਸਾਡੇ ਤੋਂ ਬਾਅਦ ਆ ਲੱਗਦੀ ਹੈ ਡੁਗ ਡੁਗੀ ਵਜਾ ਦਿੰਦੇ ਆ ਭਾਈ, ਹੁਣ ਸਮਝਣਾ ਤੁਹਾਡੀ ਮਰਜ਼ੀ ਹੈ। ਤੇ ਜੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਿਓ, ਤੇ ਹੋਰ ਇੱਦਾਂ ਦੀਆਂ ਜਾਣਕਾਰੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਰਿਆਂ ਦਾ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ।